ਇੱਕ ਵੱਡਾ ਰੇਲ ਹਾਦਸਾ ਵਾਪਰਿਆ ਹੈ। ਇੰਜਣ ਕਈ ਕਿਲੋਮੀਟਰ ਤੱਕ ਭੱਜਦਾ ਹੋਇਆ ਵਿਖਾਈ ਦਿੱਤਾ ਹੈ। ਡੱਬਿਆਂ ਨੂੰ ਪਿੱਛੇ ਛੱਡ ਕੇ ਸਵਾਰੀਆਂ ਦੇ ਨਾਲ ਭਰਿਆ ਹੋਇਆ ਸੀ ਇਹ ਰੇਲ ਗੱਡੀ, ਜਿਹੜੀ ਕਿ ਅਚਾਨਕ ਉਸ ਦਾ ਇੰਜਣ ਖੁੱਲ ਕੇ ਅੱਗੇ ਭੱਜ ਜਾਂਦਾ ਹੈ ਤੇ ਡੱਬੇ ਉੱਥੇ ਖੜੇ ਰਹਿ ਜਾਂਦੇ ਨੇ। ਗਨੀਮਤ ਇਹ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਤਸਵੀਰਾਂ ਖੰਨਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਰੇਲ ਗੱਡੀ ਦਾ ਇੰਜਣ ਡੱਬਿਆਂ ਤੋਂ ਵੱਖ ਹੋ ਕੇ ਦੋ ਤੋਂ ਤਿੰਨ ਕਿਲੋਮੀਟਰ ਚਲਿਆ ਜਾਂਦਾ ਹੈ। ਵੱਡਾ ਹਾਦਸਾ ਹੋਣ ਤੋਂ ਬਚਾ ਰਿਹਾ ਹੈ। ਹਜ਼ਾਰਾਂ ਯਾਤਰੀਆਂ ਦੀ ਜਾਨ ਬਚ ਚੁੱਕੀ ਹੈ। ਅਰਚਨਾ ਐਕਸਪ੍ਰੈਸ ਇਸ ਟ੍ਰੇਨ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਹੜੀ ਕਿ ਪਟਨਾ ਤੋਂ ਜੰਮੂ ਤਵੀ ਜਾ ਰਹੀ ਸੀ। ਰੇਲ ਪਟਰੀ ਦੇ ਉੱਤੇ ਕੰਮ ਕਰ ਰਹੇ ਇਹਨਾਂ ਕਾਮਿਆਂ ਦੇ ਵੱਲੋਂ ਜੋ ਹੈ ਰੋਲਾ ਪਾ ਕੇ ਡਰਾਈਵਰ ਨੂੰ ਰੋਕਿਆ ਜਾਂਦਾ ਹੈ ਤੇ ਇੰਜਣ ਜਿਹੜਾ ਹੈ ਵਾਪਿਸ ਭੇਜਿਆ ਜਾਂਦਾ ਹੈ। ਤਸਵੀਰਾਂ ਤੁਹਾਨੂੰ ਉਸ ਹਾਦਸੇ ਦੀਆਂ ਦਿਖਾ ਰਹੇ ਹਾਂ ਕਿ ਕਿੱਡੀ ਵੱਡੀ ਲਾਪਰਵਾਹੀ ਰੇਲਵੇ ਵਿਭਾਗ ਦੀ ਸਾਹਮਣੇ ਆਈ ਹੈ, ਜਿੱਥੇ ਕਿ ਡੱਬਿਆਂ ਨਾਲੋਂ ਇੰਜਣ ਵੱਖ ਹੋ ਕੇ ਦੋ ਤੋਂ ਤਿੰਨ ਕਿਲੋਮੀਟਰ ਅੱਗੇ ਭੱਜ ਜਾਂਦਾ ਹੈ। ਤਾਂ ਉੱਥੇ ਰੇਲਵੇ ਸਟੇਸ਼ਨ ਤੇ ਮੌਜੂਦ ਕਾਮਿਆਂ ਦੇ ਵੱਲੋਂ ਰੌਲਾ ਪਾਇਆ ਜਾਂਦਾ ਹੈ, ਜਿਸ ਤੋਂ ਬਾਅਦ ਡਰਾਈਵਰ ਨੂੰ ਪਤਾ ਲੱਗਦਾ ਹੈ। ਤਾਂ ਇਸ ਤਰ੍ਹਾਂ ਦੀਆਂ ਤਸਵੀਰਾਂ ਪਹਿਲਾਂ ਵੀ ਸਾਹਮਣੇ ਆਈਆਂ ਸਨ ਕਿ ਕਿਵੇਂ ਇੱਕ ਟ੍ਰੇਨ ਜਿਹੜੀ ਹੈ ਜੰਮੂ ਤੋਂ ਪੰਜਾਬ ਪਹੁੰਚ ਜਾਂਦੀ ਹੈ ਬਿਨਾਂ ਡਰਾਈਵਰ ਦੇ, ਇੰਜਣ ਜੋ ਹੈ ਸੜਕਾਂ ਦੇ ਉੱਤੇ ਭੱਜਦਾ ਹੋਇਆ ਵਿਖਾਈ ਦਿੱਤਾ ਹੈ। ਤਾਂ ਉਸੇ ਤਰ੍ਹਾਂ ਦਾ ਇੱਕ ਹਾਦਸਾ ਹੋਰ ਕਹਿ ਸਕਦੇ ਹਾਂ, ਵੱਡੀ ਲਾਪਰਵਾਹੀ ਹੈ ਕਿ ਕਿਵੇਂ ਡੱਬਿਆਂ ਨੂੰ ਪਿੱਛੇ ਛੱਡ ਕੇ ਇੱਕ ਟ੍ਰੇਨ ਦਾ ਇੰਜਣ ਜੋ ਹੈ ਅੱਗੇ ਵੱਧ ਗਿਆ ਦੋ ਤੋਂ ਤਿੰਨ ਕਿਲੋਮੀਟਰ। ਹਜ਼ਾਰਾਂ ਯਾਤਰੀ ਜਿਹੜੇ ਆ ਇਸ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਸਨ। ਗਨੀਮਤ ਇਹ ਰਹੀ ਹੈ ਕਿ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ ਕਿ ਕਿਵੇਂ ਡੱਬਿਆਂ ਤੋਂ ਵੱਖ ਹੋ ਕੇ ਇਹ ਇੰਜਣ ਭੱਜਦਾ ਹੋਇਆ ਵਿਖਾਈ ਦਿੰਦਾ ਹੈ। ਦੋ ਤੋਂ ਤਿੰਨ ਕਿਲੋਮੀਟਰ ਤੱਕ ਭੱਜ ਜਾਂਦਾ ਹੈ। ਗਨੀਮਤ ਇਹ ਰਹੀ ਹੈ ਕਿ ਪਿੱਛੋਂ ਕੋਈ ਟ੍ਰੇਨ ਨਹੀਂ ਆ ਰਹੀ ਸੀ, ਜਿਸ ਕਰਕੇ ਬਚਾਅ ਹੋ ਗਿਆ। ਜੇਕਰ ਪਿੱਛੋਂ ਕੋਈ ਟ੍ਰੇਨ ਆ ਰਹੀ ਹੁੰਦੀ ਇਸੇ ਪਟੜੀ ਦੇ ਉੱਤੇ ਤਾਂ ਵੱਡਾ ਹਾਦਸਾ ਵਾਪਰ ਜਾਣਾ ਸੀ। ਤਾਂ ਹਜ਼ਾਰਾਂ ਯਾਤਰੀਆਂ ਦੀ ਜਾਨ ਜ਼ੋਖਿਮ ਦੇ ਵਿੱਚ ਪਾ ਦਿੱਤੀ ਗਈ ਹੈ ਇਸ ਹਾਦਸੇ ਨੇ ਕਿ ਕਿਵੇਂ ਇੰਜਣ ਵੱਖ ਹੋ ਚੁੱਕਿਆ ਹੈ ਡੱਬਿਆਂ ਦੇ ਨਾਲੋਂ ਤੇ ਦੋ ਤੋਂ ਤਿੰਨ ਕਿਲੋਮੀਟਰ ਭੱਜ ਜਾਂਦਾ ਹੈ। ਤਾਂ ਖੰਨੇ ਰੇਲਵੇ ਸਟੇਸ਼ਨ ਤੋਂ ਅੱਗੇ ਸਮਰਾਲਾ ਫਲਾਈਓਵਰ ਦੇ ਨਜ਼ਦੀਕ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇਹ ਅਰਚਨਾ ਐਕਸਪ੍ਰੈਸ ਇਸ ਤਰ੍ਹਾਂ ਹਾਦਸੇ ਦਾ ਸ਼ਿਕਾਰ ਹੁੰਦੀ ਹੈ ਕਿ ਕਿਵੇਂ ਡੱਬਿਆਂ ਤੋਂ ਇੰਜਣ ਵੱਖ ਹੋ ਜਾਂਦਾ ਹੈ। ਪਟਨਾ ਤੋਂ ਜੰਮੂ ਜਾ ਰਹੀ ਸੀ ਇਹ ਟ੍ਰੇਨ ਕਿ ਅਚਾਨਕ ਇਸ ਦਾ ਇੰਜਣ ਡੱਬਿਆਂ ਤੋਂ ਵੱਖ ਹੋ ਜਾਂਦਾ ਹੈ, ਹਜ਼ਾਰਾਂ ਯਾਤਰੀਆਂ ਦੀ ਜਾਨ ਨੂੰ ਜੋਖਿਮ ਦੇ ਵਿੱਚ ਪਾ ਦਿੱਤਾ ਜਾਂਦਾ ਹੈ। ਤਾਂ ਰੇਲਵੇ ਵਿਭਾਗ ਦੀ ਇਹ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ। ਹਾਲਾਂਕਿ ਇਸ ਬਾਰੇ ਜਿਵੇਂ ਅਧਿਕਾਰੀਆਂ ਨੂੰ ਪਤਾ ਲੱਗਦਾ ਹੈ ਤਾਂ ਮੌਕੇ ਦੇ ਉੱਤੇ ਭਾਜੜਾਂ ਪੈ ਜਾਂਦੀਆਂ ਨੇ। ਯਾਤਰੀ ਜਿਹੜੇ ਆ ਇਸ ਡੱਬਿਆਂ ਦੇ ਵਿੱਚ ਬੈਠ ਕੇ ਆਪਣੇ ਪਰਮਾਤਮਾ ਨੂੰ ਯਾਦ ਕਰਦੇ ਨੇ ਕਿ ਸਾਡੀ ਜਾਨ ਬਚ ਜਾਵੇ। ਗਨੀਮਤ ਇਹ ਰਹੀ ਹੈ, ਜਾਨੀ ਨੁਕਸਾਨ ਨਹੀਂ ਹੋਇਆ, ਪਰ ਜੇਕਰ ਪਿੱਛੋਂ ਕੋਈ ਟ੍ਰੇਨ ਆ ਰਹੀ ਹੁੰਦੀ ਇਸੇ ਪਟੜੀ ਦੇ ਉੱਤੇ ਜਾਂ ਅੱਗੋਂ ਕੋਈ ਟ੍ਰੇਨ ਆ ਜਾਂਦੀ ਹੁੰਦੀ ਤਾਂ ਅਜਿਹੇ ਦੇ ਵਿੱਚ ਬਹੁਤ ਵੱਡਾ ਹਾਦਸਾ ਵਾਪਰ ਜਾਣਾ ਸੀ। ਅਕਸਰ ਹੀ ਇਸ ਤਰ੍ਹਾਂ ਦੀਆਂ ਲਾਪਰਵਾਹੀਆਂ ਸਾਹਮਣੇ ਆ ਰਹੀਆਂ ਨੇ, ਜਿਹੜੀ ਕਿ ਵੱਡੇ ਸਵਾਲ ਖੜੇ ਕਰ ਦਿੰਦੀਆਂ ਨੇ ਕਿ ਇਸ ਤਰ੍ਹਾਂ ਦੀਆਂ ਗਲਤੀਆਂ ਕਿਉਂ ਦੁਹਰਾਈਆਂ ਜਾ ਰਹੀਆਂ ਨੇ। ਇੱਕ ਤੋਂ ਬਾਅਦ ਇੱਕ ਇਸ ਤਰ੍ਹਾਂ ਦੇ ਹਾਦਸੇ ਵਾਪਰ ਰਹੇ ਨੇ, ਪਰ ਰੇਲਵੇ ਵਿਭਾਗ ਦੇ ਵੱਲੋਂ ਸਿੱਖਿਆ ਕਿਉਂ ਨਹੀਂ ਲਈ ਜਾ ਰਹੀ? ਇਸ ਹਾਦਸੇ ਦੇ ਵਿੱਚ ਕੋਈ ਤਕਨੀਕੀ ਖਰਾਬੀ ਹੋਈ ਹੈ ਜਾਂ ਫਿਰ ਡਰਾਈਵਰ ਦੀ ਅੱਖ ਲੱਗ ਗਈ ਜਾਂ ਫਿਰ ਕਿਸੇ ਤਰ੍ਹਾਂ ਦੀ ਹੋਰ ਕੁਤਾਹੀ ਹੈ, ਇਹ ਵੱਡੇ ਸਵਾਲ ਖੜੇ ਹੋ ਜਾਂਦੇ ਨੇ। ਜਾਂਚ ਤੋਂ ਬਾਅਦ ਪਤਾ ਲੱਗੇਗਾ, ਪਰ ਹਜ਼ਾਰਾਂ ਯਾਤਰੀਆਂ ਦੀ ਜਾਨ ਨੂੰ ਜੋਖਿਮ ਦੇ ਵਿੱਚ ਪਾ ਦਿੱਤਾ ਗਿਆ, ਜਿਵੇਂ ਇੰਜਣ ਅੱਗੇ ਭੱਜ ਨਿਕਲਿਆ ਤੇ ਡੱਬੇ ਪਿੱਛੇ ਵੇਖਦੇ ਰਹਿ ਗਏ। ਦੋ ਤੋਂ ਤਿੰਨ ਕਿਲੋਮੀਟਰ ਫੁੱਲ ਸਪੀਡ ਦੇ ਉੱਤੇ ਇੰਜਣ ਭੱਜਦਾ ਰਿਹਾ, ਡਰਾਈਵਰ ਨੂੰ ਪਤਾ ਹੀ ਨਾ ਲੱਗਾ ਕਿ ਉਸ ਦੇ ਇੰਜਣ ਜੋ ਹੈ ਡੱਬਿਆਂ ਤੋਂ ਵੱਖ ਹੋ ਚੁੱਕਿਆ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕੜੀ ਮੁਸ਼ੱਕਤ ਤੋਂ ਬਾਅਦ ਇਸ ਇੰਜਣ ਅਤੇ ਡੱਬਿਆਂ ਨੂੰ ਰੋਕਿਆ ਜਾਂਦਾ ਹੈ। ਤਾਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਕੁਝ ਸਮੇਂ ਦਰਮਿਆਨ ਜੋ ਹੈ ਇਸ ਹਾਦਸੇ ਨੂੰ ਲੈ ਕੇ ਰੇਲਵੇ ਵਿਭਾਗ ਦੇ ਵੱਲੋਂ ਅਧਿਕਾਰਿਕ ਤੌਰ ਤੇ ਜਾਣਕਾਰੀ ਸਾਂਝੀ ਕੀਤੀ ਜਾਏਗੀ ਕਿ ਇਸ ਹਾਦਸੇ ਦੇ ਵਿੱਚ ਗਲਤੀ ਕਿਸ ਦੀ ਹੈ। ਪਰ ਇਸ ਹਾਦਸੇ ਨੇ ਹਰ ਇੱਕ ਦੇ ਲੂੰ ਕੰਡੇ ਖੜੇ ਕਰਕੇ ਰੱਖ ਦਿੱਤੇ ਨੇ ਕਿ ਕਿਵੇਂ ਚਲਦੀ ਰੇਲ ਗੱਡੀ ਦਾ ਇੰਜਣ ਵੱਖ ਹੋ ਜਾਂਦਾ ਹੈ, ਦੋ ਤੋਂ ਤਿੰਨ ਕਿਲੋਮੀਟਰ ਤੱਕ ਭੱਜ ਜਾਂਦਾ ਹੈ ਤੇ ਡੱਬਿਆਂ ਦੇ ਵਿੱਚ ਬੈਠੇ ਹੋਏ ਸਵਾਰੀਆਂ ਦੀਆਂ ਧਾਹਾਂ ਨਿਕਲ ਜਾਂਦੀਆਂ ਨੇ।